ਥਾਈਲੈਂਡ ਨੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਚਾਲੀ ਉਈਘੁਰ ਮੁਸਲਮਾਨਾਂ ਨੂੰ ਚੀਨ ਵਾਪਸ ਭੇਜ ਦਿੱਤਾ, ਜਿਸ ਨੂੰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਾਰ ਦਿੰਦੇ ਹੋਏ ਅਮਰੀਕਾ ਨੇ ਥਾਈ ਅਧਿਕਾਰੀਆਂ ਤੇ ਵੀਜ਼ਾ ਪਾਬੰਦੀ ਲਗਾ ਦਿੱਤੀ ਹੈ। ਉਈਘੁਰ ਦੋ ਹਜ਼ਾਰ ਚੌਵੀ ਤੋਂ ਥਾਈਲੈਂਡ ਦੇ ਵਿੱਚ ਹਿਰਾਸਤ ਵਿੱਚ ਸਨ, ਜਦ ਉਹ ਚੀਨ ਦੀ ਜ਼ਬਰ ਅਤੇ ਅਤਿਆਚਾਰ ਤੋਂ ਬਚ ਕੇ ਭੱਜੇ ਸੀ। ਦੱਸ ਦਈਏ ਕਿ ਇੱਕ ਮਿਲੀਅਨ ਤੋਂ ਵੱਧ ਉਈਘੁਰ ਅਤੇ ਹੋਰ ਤੁਰਕ ਮੁਸਲਮਾਨ ਰੀ-ਐਜੂਕੇਸ਼ਨ ਕੈਂਪਾਂ ਦੇ ਵਿੱਚ ਬੰਦ ਹਨ, ਜਿੱਥੇ ਉਹਨਾਂ ਉੱਤੇ ਧਾਰਮਿਕ ਅਤੇ ਸੰਸਕ੍ਰਿਤਿਕ ਤੌਰ ਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ।
ਦੱਸ ਦਈਏ ਕਿ ਜਿਨਜਿਆਂਗ ਖੇਤਰ ਮੋਬਾਈਲ ਟਰੈਕਿੰਗ ਅਤੇ ਪੁਲਿਸ ਚੈੱਕਪੁਆਇੰਟਾਂ ਦੇ ਨਾਲ ਭਰਿਆ ਪਿਆ ਹੈ, ਜਿੱਥੇ ਉਈਘੁਰਾਂ ਦੀ ਹਰ ਹਰਕਤ ਤੇ ਨਜ਼ਰ ਰੱਖੀ ਜਾਂਦੀ ਹੈ। ਚੀਨ ਉਈਘੁਰਾਂ ਨੂੰ ਕੱਪੜੇ, ਟੈਕਸਟਾਈਲ ਅਤੇ ਟੈਕ ਉਤਪਾਦ ਬਣਾਉਣ ਦੇ ਲਈ ਜ਼ਬਰਦਸਤੀ ਮਿਹਨਤ ਕਰਵਾ ਰਿਹਾ ਹੈ। ਹਜ਼ਾਰਾਂ ਮਸੀਤਾਂ ਢਾਹ ਦਿੱਤੀਆਂ ਗਈਆਂ ਹਨ। ਕੁਰਾਨ ਪੜ੍ਹਨ, ਦਾੜ੍ਹੀ ਰੱਖਣ ਜਾਂ ਹਿਜਾਬ ਪਹਿਨਣ ਤੇ ਪਾਬੰਦੀ ਲਗਾਈ ਗਈ ਹੈ। ਅਮਰੀਕਾ, ਕੈਨੇਡਾ ਅਤੇ ਯੂਰਪੀ ਸੰਘ ਆਦਿ ਨੇ ਚੀਨ ਉੱਤੇ ਕਈ ਤਰੀਕੇ ਦੇ ਨਾਲ ਪਾਬੰਦੀਆਂ ਲਗਾਈਆਂ ਹਨ ਅਤੇ ਇਸ ਨੂੰ ਨਸਲਕੁਸ਼ੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਕਰਾਰ ਦਿੱਤਾ ਹੈ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਸੌ ਨੌਂ ਉਈਘੁਰਾਂ ਨੂੰ ਵੀ ਚੀਨ ਵਾਪਸ ਭੇਜਿਆ ਗਿਆ ਸੀ, ਜਿਸ ਕਾਰਨ ਵਿਸ਼ਵ ਭਰ ਦੇ ਵਿੱਚ ਵਿਰੋਧ ਹੋਇਆ ਸੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਥਾਈਲੈਂਡ ਨੇ ਮੁੜ ਚਾਲੀ ਉਈਘੁਰ ਚੀਨ ਹਵਾਲੇ ਕਰਕੇ ਵਿਵਾਦ ਚੁੱਕ ਦਿੱਤਾ ਹੈ। ਅਮਰੀਕਾ ਨੇ ਥਾਈਲੈਂਡ ਦੇ ਕਈ ਅਧਿਕਾਰੀਆਂ ਤੇ ਵੀਜ਼ਾ ਪਾਬੰਦੀ ਲਗਾ ਦਿੱਤੀ ਹੈ, ਕਹਿੰਦੇ ਹੋਏ ਕਿ ਚੀਨ ਉਈਘੁਰਾਂ ਨੂੰ ਕੈਦ, ਜ਼ਬਰਦਸਤੀ ਮਿਹਨਤ ਜਾਂ ਮੌਤ ਦੀ ਸਜ਼ਾ ਦੇ ਸਕਦਾ ਹੈ। ਮਨੁੱਖੀ ਅਧਿਕਾਰ ਸੰਸਥਾਵਾਂ ਨੇ ਵੀ ਥਾਈਲੈਂਡ ਦੀ ਚੀਨ ਦੇ ਦਬਾਅ ਹੇਠ ਆਉਣ ਦੀ ਨਿੰਦਾ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੋਰ ਦੇਸ਼ ਵੀ ਉਈਘੁਰਾਂ ਨੂੰ ਚੀਨ ਵਾਪਸ ਭੇਜਣਗੇ? ਚੀਨ ਲੰਮੇ ਸਮੇਂ ਤੋਂ ਉਈਘੁਰ ਸ਼ਰਨਾਰਥੀਆਂ ਦੀ ਵਾਪਸੀ ਲਈ ਕਈ ਦੇਸ਼ਾਂ ਉੱਤੇ ਦਬਾਅ ਬਣਾ ਰਿਹਾ ਹੈ। ਥਾਈਲੈਂਡ ਦੇ ਇਸ ਕਦਮ ਨੇ ਵਿਸ਼ਵ ਭਰ ਦੇ ਵਿੱਚ ਚਿੰਤਾ ਵਧਾ ਦਿੱਤੀ ਹੈ। ਤੁਸੀਂ ਇਸ ਮੁੱਦੇ ਦੇ ਉੱਤੇ ਕੀ ਸੋਚਦੇ ਹੋ? ਤੁਹਾਡਾ ਕੀ ਕਹਿਣਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ।
ਥਾਈਲੈਂਡ ਨੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਚਾਲੀ ਉਈਘੁਰ ਮੁਸਲਮਾਨਾਂ ਨੂੰ ਚੀਨ ਵਾਪਸ ਭੇਜ ਦਿੱਤਾ, ਜਿਸ ਨੂੰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਾਰ ਦਿੰਦੇ ਹੋਏ ਅਮਰੀਕਾ ਨੇ ਥਾਈ ਅਧਿਕਾਰੀਆਂ ਤੇ ਵੀਜ਼ਾ ਪਾਬੰਦੀ ਲਗਾ ਦਿੱਤੀ ਹੈ। ਉਈਘੁਰ ਦੋ ਹਜ਼ਾਰ ਚੌਵੀ ਤੋਂ ਥਾਈਲੈਂਡ ਦੇ ਵਿੱਚ ਹਿਰਾਸਤ ਵਿੱਚ ਸਨ, ਜਦ ਉਹ ਚੀਨ ਦੀ ਜ਼ਬਰ ਅਤੇ ਅਤਿਆਚਾਰ ਤੋਂ ਬਚ ਕੇ ਭੱਜੇ ਸੀ। ਦੱਸ ਦਈਏ ਕਿ ਇੱਕ ਮਿਲੀਅਨ ਤੋਂ ਵੱਧ ਉਈਘੁਰ ਅਤੇ ਹੋਰ ਤੁਰਕ ਮੁਸਲਮਾਨ ਰੀ-ਐਜੂਕੇਸ਼ਨ ਕੈਂਪਾਂ ਦੇ ਵਿੱਚ ਬੰਦ ਹਨ, ਜਿੱਥੇ ਉਹਨਾਂ ਉੱਤੇ ਧਾਰਮਿਕ ਅਤੇ ਸੰਸਕ੍ਰਿਤਿਕ ਤੌਰ ਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ।
ਦੱਸ ਦਈਏ ਕਿ ਜਿਨਜਿਆਂਗ ਖੇਤਰ ਮੋਬਾਈਲ ਟਰੈਕਿੰਗ ਅਤੇ ਪੁਲਿਸ ਚੈੱਕਪੁਆਇੰਟਾਂ ਦੇ ਨਾਲ ਭਰਿਆ ਪਿਆ ਹੈ, ਜਿੱਥੇ ਉਈਘੁਰਾਂ ਦੀ ਹਰ ਹਰਕਤ ਤੇ ਨਜ਼ਰ ਰੱਖੀ ਜਾਂਦੀ ਹੈ। ਚੀਨ ਉਈਘੁਰਾਂ ਨੂੰ ਕੱਪੜੇ, ਟੈਕਸਟਾਈਲ ਅਤੇ ਟੈਕ ਉਤਪਾਦ ਬਣਾਉਣ ਦੇ ਲਈ ਜ਼ਬਰਦਸਤੀ ਮਿਹਨਤ ਕਰਵਾ ਰਿਹਾ ਹੈ। ਹਜ਼ਾਰਾਂ ਮਸੀਤਾਂ ਢਾਹ ਦਿੱਤੀਆਂ ਗਈਆਂ ਹਨ। ਕੁਰਾਨ ਪੜ੍ਹਨ, ਦਾੜ੍ਹੀ ਰੱਖਣ ਜਾਂ ਹਿਜਾਬ ਪਹਿਨਣ ਤੇ ਪਾਬੰਦੀ ਲਗਾਈ ਗਈ ਹੈ। ਅਮਰੀਕਾ, ਕੈਨੇਡਾ ਅਤੇ ਯੂਰਪੀ ਸੰਘ ਆਦਿ ਨੇ ਚੀਨ ਉੱਤੇ ਕਈ ਤਰੀਕੇ ਦੇ ਨਾਲ ਪਾਬੰਦੀਆਂ ਲਗਾਈਆਂ ਹਨ ਅਤੇ ਇਸ ਨੂੰ ਨਸਲਕੁਸ਼ੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਕਰਾਰ ਦਿੱਤਾ ਹੈ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਸੌ ਨੌਂ ਉਈਘੁਰਾਂ ਨੂੰ ਵੀ ਚੀਨ ਵਾਪਸ ਭੇਜਿਆ ਗਿਆ ਸੀ, ਜਿਸ ਕਾਰਨ ਵਿਸ਼ਵ ਭਰ ਦੇ ਵਿੱਚ ਵਿਰੋਧ ਹੋਇਆ ਸੀ।
ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਥਾਈਲੈਂਡ ਨੇ ਮੁੜ ਚਾਲੀ ਉਈਘੁਰ ਚੀਨ ਹਵਾਲੇ ਕਰਕੇ ਵਿਵਾਦ ਚੁੱਕ ਦਿੱਤਾ ਹੈ। ਅਮਰੀਕਾ ਨੇ ਥਾਈਲੈਂਡ ਦੇ ਕਈ ਅਧਿਕਾਰੀਆਂ ਤੇ ਵੀਜ਼ਾ ਪਾਬੰਦੀ ਲਗਾ ਦਿੱਤੀ ਹੈ, ਕਹਿੰਦੇ ਹੋਏ ਕਿ ਚੀਨ ਉਈਘੁਰਾਂ ਨੂੰ ਕੈਦ, ਜ਼ਬਰਦਸਤੀ ਮਿਹਨਤ ਜਾਂ ਮੌਤ ਦੀ ਸਜ਼ਾ ਦੇ ਸਕਦਾ ਹੈ। ਮਨੁੱਖੀ ਅਧਿਕਾਰ ਸੰਸਥਾਵਾਂ ਨੇ ਵੀ ਥਾਈਲੈਂਡ ਦੀ ਚੀਨ ਦੇ ਦਬਾਅ ਹੇਠ ਆਉਣ ਦੀ ਨਿੰਦਾ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੋਰ ਦੇਸ਼ ਵੀ ਉਈਘੁਰਾਂ ਨੂੰ ਚੀਨ ਵਾਪਸ ਭੇਜਣਗੇ? ਚੀਨ ਲੰਮੇ ਸਮੇਂ ਤੋਂ ਉਈਘੁਰ ਸ਼ਰਨਾਰਥੀਆਂ ਦੀ ਵਾਪਸੀ ਲਈ ਕਈ ਦੇਸ਼ਾਂ ਉੱਤੇ ਦਬਾਅ ਬਣਾ ਰਿਹਾ। ਥਾਈਲੈਂਡ ਦੇ ਇਸ ਕਦਮ ਨੇ ਵਿਸ਼ਵ ਭਰ ਦੇ ਵਿੱਚ ਚਿੰਤਾ ਵਧਾ ਦਿੱਤੀ ਹੈ। ਤੁਸੀਂ ਇਸ ਮੁੱਦੇ ਦੇ ਉੱਤੇ ਕੀ ਸੋਚਦੇ ਹੋ? ਤੁਹਾਡਾ ਕੀ ਕਹਿਣਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ।